ਧੰਨ ਵਾਹਿਗੁਰੂ ਸਾਹਿਬ ਜੀ। ਛੁਟਕ ਪ੍ਰਵਾਹ ਅਮੈ ਅਮਰਾ ਪਦ, ਅੰਮ੍ਰਿਤ ਸਰੋਵਰ ਸਦ ਭਰਿਆ। ਤੇ ਪੀਵੈ ਸੰਤ ਕਰੈ ਮਨ ਮੱਜਨ, ਪੁਬ ਜਨਹੁ ਸੇਵਾ ਕਰੀਆ। ਤਿਨ ਭਉ ਨਿਵਾਰ ਅਨ ਭੈ ਪਦ ਦੀਨਾ, ਸ਼ਬਦ ਮਾਤਰ ਤੇ ਉਦਰ ਧਰੇ। ਕਉ ਕਲ ਠਾਕੁਰ ਅਰਦਾਸ ਤਣੇ, ਗੁਰ ਰਾਮਦਾਸ ਸਰ ਭਰ ਭਰੇ। ਕਉ ਕਲ ਠਾਕੁਰ ਅਰਦਾਸ ਤਨੇ, ਗੁਰ ਰਾਮਦਾਸ ਸਰ ਅਭਰ ਭਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਔਰ ਕਲਗੀਧਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਰਨ ਛੋਹ ਸਾਜੇ ਨਿਵਾਜੇ ਪਵਿੱਤਰ ਸਥਾਨ ਤੇ ਰੋਜ਼ਾਨਾ ਦੀ ਤਰ੍ਹਾਂ ਗੁਰੂ ਗੋਦ ਵਿੱਚ ਸੁਭਾਇਮਾਨ ਗੁਰੂ ਕੀ ਸਾਜੀ ਨਿਵਾਜੀ ਸੰਗਤ ਜੀ, ਸਤਿਗੁਰੂ ਸਾਹਿਬ ਜੀ ਨੇ ਕਿਰਪਾ ਬਖਸ਼ਿਸ਼ ਕੀਤੀ। ਅੰਮ੍ਰਿਤ ਵੇਲਾ ਸਤਿਨਾਮ ਵਡਿਆਈ ਵਿਚਾਰ ਦਾ ਸੁਭਾਗ ਸਮਾਂ ਆਪਾਂ ਸਾਰਿਆਂ ਨੂੰ ਬਖਸ਼ਿਸ਼ ਕੀਤਾ ਹੈ। ਅੰਮ੍ਰਿਤ ਬਾਣੀਆਂ ਦੇ ਜਾਪ, ਪਵਿੱਤਰ ਬਾਣੀ ਦਾ ਕੀਰਤਨ ਆਪ ਜੀ ਨੇ ਸਰਵਣ ਕੀਤਾ ਹੈ। ਆਓ ਹੁਣ ਜਿੰਨਾ ਕੁ ਸਮਾਂ ਸੱਚੇ ਪਾਤਸ਼ਾਹ ਜੀਆਂ ਨੇ ਬਖਸ਼ਿਸ਼ ਕੀਤਾ ਹੈ, ਰੋਜ਼ਾਨਾ ਦੀ ਤਰ੍ਹਾਂ ਜੋ ਲੜੀਵਾਰ ਸਤਿਗੁਰੂ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਕਥਾ ਵਿਚਾਰ ਦਾ ਪ੍ਰਵਾਹ ਆਪ ਜੀ ਸਰਵਣ ਕਰ ਰਹੇ ਹੋ। ਧੰਨ ਧੰਨ ਸੋਢੀ ਸੁਲਤਾਨ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਤਿੰਨਾਂ ਦੀ ਵਡਿਆਈ ਵਿੱਚ, ਤਿੰਨਾਂ ਦੀ ਸਿਫਤ ਵਿੱਚ ਭੱਟ ਸਾਹਿਬਾਨਾਂ ਨੇ ਜੋ ਅੰਮ੍ਰਿਤ ਸਵਈਏ ਉਚਾਰਨ ਕੀਤੇ ਆ, ਉਹਨਾਂ ਦੀ ਵਿਚਾਰ ਆਪ ਜੀ ਸਰਵਣ ਕਰ ਰਹੇ ਹੋ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਹਿਲੇ ਸਵਈਏ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ ਹੈ। ਦੂਜੇ ਸਵਈਏ ਦੀ ਵਿਚਾਰ ਆਪਾਂ ਆਰੰਭ ਕਰਨ ਲੱਗੇ ਹਾਂ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਘਰ ਦੀਆਂ ਕੀ ਕੀ ਵਡਿਆਈਆਂ ਨੇ, ਉਹਨਾਂ ਦੀਆਂ ਕੀ ਕੀ ਸਿਫਤਾਂ ਨੇ। ਆਓ ਗੁਰੂ ਪਿਆਰ ਵਾਲਿਓ, ਭੱਟ ਕਲਸਹਾਰ ਜੀ, ਕਲ ਭੱਟ ਜੀ ਪਵਿੱਤਰ ਰਸਨਾ ਤੋਂ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੀ ਵਡਿਆਈ ਕਰ ਰਹੇ ਨੇ। ਪਿਆਰ ਸਾਥ ਸਰਵਣ ਕਰੀਏ। ਇੱਕ ਵਾਰ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਨਾਲ ਜੁੜਦਿਆਂ ਗੱਜ ਕੇ ਆਖੋ ਜੀ ਸਤਿਨਾਮ ਸ੍ਰੀ। ਇੱਕ ਵਾਰ ਫਿਰ ਕਿਰਪਾ ਕਰੋ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਛੁਟਤ ਪ੍ਰਵਾਹ ਅਮੈ ਅਮਰਾ ਪਦ, ਅੰਮ੍ਰਿਤ ਸਰੋਵਰ ਸਦ ਭਰਿਆ। ਭੱਟ ਸਾਹਿਬਾਨ ਜੀ ਕਹਿੰਦੇ, ਭੱਟ ਕਲ ਜੀ ਕਹਿੰਦੇ, ਐ ਧੰਨ ਗੁਰੂ ਰਾਮਦਾਸ ਮਹਾਰਾਜ, ਛੁੱਟਤ ਛੁੱਟਣਾ, ਪ੍ਰਵਾਹ ਨਿਰੰਤਰ, ਜਿਵੇਂ ਪਾਣੀ ਦਾ ਪ੍ਰਵਾਹ ਚੱਲਦਾ ਨਾ, ਕਹਿੰਦੇ ਐ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਘਰ ਤੋਂ ਨਵਾਜੇ ਗੁਰੂ ਰਾਮਦਾਸ ਮਹਾਰਾਜ, ਛੁੱਟਤ ਪ੍ਰਵਾਹ ਅਮੈ ਅਮਰਾ ਪਦ। ਕਹਿੰਦੇ ਆਪ ਜੀ ਤੋਂ ਮਹਾਰਾਜ ਜਿਹੜਾ ਉਹ ਅੰਮ੍ਰਿਤ ਦਾ ਪ੍ਰਵਾਹ ਛੁੱਟ ਰਿਹਾ ਹੈ। ਧੰਨ ਗੁਰੂ ਰਾਮਦਾਸ ਮਹਾਰਾਜ, ਜਿੱਧਰ ਆਪ ਜੀ ਨਿਗਾਹ ਕਰਦੇ ਹੋ ਉਧਰ ਵੀ ਅੰਮ੍ਰਿਤ ਦਾ ਪ੍ਰਵਾਹ ਹੀ ਚੱਲ ਰਿਹਾ ਹੈ। ਜਿੱਧਰ ਆਪ ਹੱਥ ਕਰਦੇ ਹੋ ਉਧਰ ਅੰਮ੍ਰਿਤ ਦੀ ਵਰਖਾ ਹੋ ਰਹੀ ਹੈ। ਧੰਨ ਗੁਰੂ ਰਾਮਦਾਸ ਮਹਾਰਾਜ, ਆਪ ਪਵਿੱਤਰ ਰਸਨਾ ਤੋਂ ਜਿਹੜੇ ਬਚਨ ਕਰਦੇ ਹੋ ਨਾ, ਉਹ ਬਚਨ ਵੀ ਅੰਮ੍ਰਿਤ ਨੇ। ਛੁੜਤ ਪ੍ਰਵਾਹ ਅਮਰ ਅਮੈ ਅਮਰਾ ਪਦ, ਅੰਮ੍ਰਿਤ ਸਰੋਵਰ ਸਦ ਭਰਿਆ। ਆਪ ਜੀ ਦੀ ਦ੍ਰਿਸ਼ਟੀ ਵਿੱਚ ਵੀ ਅੰਮ੍ਰਿਤ, ਆਪ ਜੀ ਦੇ ਬਚਨਾਂ ਵਿੱਚ ਵੀ ਅੰਮ੍ਰਿਤ, ਤੇ ਆਪ ਜੀ ਹੱਥ ਦੇ ਨਾਲ ਜਿੱਧਰ ਕੋਈ ਇਸ਼ਾਰਾ ਕਰਦੇ ਹੋ ਉਹ ਅੰਮ੍ਰਿਤ ਦੀ ਵਰਖਾ ਹੈ। ਫਿਰ ਕਹਿੰਦੇ ਅਮਰਾ ਪਦ, ਅਮਰ ਪਦ ਤੇ ਹੋ, ਤੇ ਆਪ ਜੀ ਦਾ ਜਿਹੜਾ ਹਿਰਦਾ ਅੰਮ੍ਰਿਤ ਸਰੋਵਰ ਸਦ ਭਰਿਆ। ਆਪ ਜੀ ਦਾ ਹਿਰਦਾ ਰੂਪੀ ਜਿਹੜਾ ਸਰੋਵਰ ਹੈ ਨਾ, ਉਹ ਅੰਮ੍ਰਿਤ ਨਾਲ ਭਰਿਆ। ਜਿਵੇਂ ਬਾਹਰੀ ਸਰੋਵਰ ਪਾਣੀ ਨਾਲ ਨੱਕਾ ਨੱਕ ਭਰ ਜਾਂਦਾ ਹੈ, ਇਸੇ ਤਰ੍ਹਾਂ ਆਪ ਜੀ ਦਾ ਹਿਰਦਾ ਜਿਹੜਾ ਸਰੋਵਰ ਹੈ ਉਹ ਸਤਿਗੁਰੂ ਜੀ ਨਿਮਰਤਾ ਦੇ ਨਾਲ ਭਰਿਆ ਹੋਇਆ ਹੈ। ਧੰਨ ਗੁਰੂ ਰਾਮਦਾਸ ਸਾਹਿਬ ਜੀ, ਆਪ ਜੀ ਦਾ ਹਿਰਦਾ ਰੂਪੀ ਸਰੋਵਰ ਸ਼ਾਂਤੀ ਨਾਲ ਭਰਿਆ ਹੋਇਆ ਹੈ। ਆਪ ਜੀ ਦਾ ਹਿਰਦਾ ਰੂਪੀ ਸਰੋਵਰ ਗੁਣਾਂ ਨਾਲ ਭਰਿਆ ਹੋਇਆ ਹੈ। ਫਿਰ ਕਹਿੰਦੇ ਅਮਰ ਅਮਰਾ ਪਦ ਅੰਮ੍ਰਿਤ ਸਰੋਵਰ ਸਦ ਭਰਿਆ ਤੇ ਪੀਵਹਿ ਸੰਤ। ਧੰਨ ਗੁਰੂ ਰਾਮਦਾਸ ਮਹਾਰਾਜ ਆਪ ਜੀ ਦੇ ਪਿਆਰੇ, ਆਪ ਜੀ ਦੀ ਸੰਗਤ ਕਰਨ ਵਾਲੇ, ਆਪ ਜੀ ਦੇ ਸੰਤ ਪਿਆਰੇ, ਪੀਵਹਿ ਸੰਤ ਕਰੇ ਮਨ ਮੱਜਨ। ਕਹਿੰਦੇ ਉਹ ਆਪ ਜੀ ਦੇ ਇਸ ਹਿਰਦੇ ਰੂਪੀ ਸਰੋਵਰ ਵਿੱਚੋਂ ਅੰਮ੍ਰਿਤ ਗੁਣਾਂ ਦਾ ਜਿਹੜਾ ਰਸ ਹੈ ਉਹ ਪੀਂਦੇ ਨੇ, ਪੀਵਹਿ ਪੀਂਦੇ ਨੇ। ਪੀਵਹਿ ਸੰਤ ਕਰੇ ਮਨ ਮੱਜਨ। ਕਹਿੰਦੇ ਉਹ ਅੰਮ੍ਰਿਤ ਸਰੋਵਰ ਦੇ ਵਿੱਚੋਂ, ਤੁਹਾਡੇ ਹਿਰਦੇ ਰੂਪੀ ਅੰਮ੍ਰਿਤ ਸਰੋਵਰ ਵਿੱਚੋਂ ਗੁਣਾਂ ਰੂਪੀ ਅੰਮ੍ਰਿਤ ਲੈਂਦੇ ਨੇ, ਗੁਣਾਂ ਰੂਪੀ ਅੰਮ੍ਰਿਤ ਨੂੰ ਪੀਂਦੇ ਨੇ। ਤੇ ਜਿੱਥੇ ਅੰਮ੍ਰਿਤ ਨੂੰ ਪੀਂਦੇ ਆ ਨਾ, ਉੱਥੇ ਕਰੈ ਮਨ ਮੱਜਨ। ਮੱਜਨ ਦਾ ਅਰਥ ਵੈਸੇ ਇਸ਼ਨਾਨ ਕੀਤਾ ਜਾਂਦਾ ਹੈ, ਪਰ ਇਸ਼ਨਾਨ ਵਿੱਚ ਤੇ ਮੱਜਨ ਵਿੱਚ ਗੁਰਮੁਖੋ ਅੰਤਰ ਬਹੁਤ ਹੈ। ਵੇਖੋ, ਗੁਰਬਾਣੀ ਵਿੱਚ ਮੱਜਨ ਸ਼ਬਦ ਵੀ ਆਇਆ ਹੈ, ਸਤਿਗੁਰੂ ਸਾਹਿਬ ਜੀ ਦੀ ਬਾਣੀ ਵਿੱਚ ਇਸ਼ਨਾਨ ਸ਼ਬਦ ਵੀ ਆਇਆ ਹੈ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸਨਾਨ। ਮੱਜਨ ਤੇ ਇਸ਼ਨਾਨ ਵਿੱਚ ਫਰਕ ਜ਼ਰੂਰ ਹੈ। ਮੱਜਨ ਤੋਂ ਭਾਵ ਇਹ ਕੀਤਾ ਜਾਂਦਾ ਹੈ ਕਿ ਮੱਜਨ ਉਸ ਨੂੰ ਆਖਿਆ ਜਾਂਦਾ ਹੈ ਜਿਹੜਾ ਮਨੁੱਖ ਕਿਸੇ ਸਰੋਵਰ ਵਿੱਚ ਟੁੱਬੀ ਲਾ ਲੈਂਦਾ ਹੈ, ਭਾਵ ਆਪਣੇ ਆਪ ਨੂੰ ਸਾਰਾ ਡੋਬ ਲੈਂਦਾ ਹੈ, ਗੋਤਾ ਲਾਉਂਦਾ ਹੈ, ਉਹਨੂੰ ਮੱਜਨ ਆਖਿਆ ਜਾਂਦਾ ਹੈ। ਤੇ ਜਿਹੜਾ ਆਪਾਂ ਚੁੱਕ ਕੇ ਸਰੀਰ ਤੇ ਪਾਈਏ, ਜਿਵੇਂ ਪਾਣੀ ਦੀ ਬਾਲਟੀ ਭਰਿਆ ਹੈ, ਟੱਬ ਭਰਿਆ ਹੈ, ਆਪਾਂ ਚੁੱਕ ਕੇ ਸਰੀਰ ਤੇ ਪਾਈਏ, ਉਹਨੂੰ ਇਸ਼ਨਾਨ ਆਖਿਆ ਜਾਂਦਾ ਹੈ। ਮੱਜਨ ਤੇ ਇਸ਼ਨਾਨ ਵਿੱਚ ਫਰਕ ਹੈ। ਇਸ਼ਨਾਨ ਉਹ ਹੁੰਦਾ ਜਿਹੜਾ ਆਪਾਂ ਕੱਪ ਦੇ ਨਾਲ ਜਾਂ ਕਿਸੇ ਭਾਂਡੇ ਨਾਲ ਸਰੀਰ ਤੇ ਪਾਣੀ ਪਾਉਂਦੇ, ਉਹਨੂੰ ਇਸ਼ਨਾਨ ਆਖਿਆ ਜਾਂਦਾ ਹੈ। ਤੇ ਮੱਜਨ ਉਹਨੂੰ ਆਖਿਆ ਜਾਂਦਾ ਹੈ ਜਿਹੜਾ ਆਪਾਂ ਸਾਰੇ ਸਰੀਰ ਨੂੰ ਥੱਲੇ ਡੋਬ ਲੈਂਦੇ ਆ, ਗੋਤਾ ਲਾ ਲੈਂਦੇ ਆ, ਇਹਨੂੰ ਮੱਜਨ ਆਖਿਆ ਜਾਂਦਾ ਹੈ। ਤੇ ਵੇਖੋ, ਜਦੋਂ ਬਾਣੀ 'ਚ ਆਪਾਂ ਪੜ੍ਹੀਏ ਤੇ ਇੱਕ ਥਾਂ ਤੇ ਮਹਾਰਾਜ ਨੇ ਇਹ ਵੀ ਕਿਹਾ ਵੀ ਜੇ ਕੇਵਲ ਤੇਰਾ ਇਸ਼ਨਾਨ ਇੱਦਾਂ ਦਾ ਹੈ, ਤੇਰਾ ਮੱਜਨ ਇੱਦਾਂ ਦਾ ਹੈ, ਤੇ ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਜੀ ਪਵਿੱਤਰ ਬਾਣੀ ਵਿੱਚ, ਜਲ ਕੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਨਕ ਨਾਵੈ। ਕਹਿੰਦੇ ਜੇ ਹੁਣ ਡੱਡੂ ਵੇਖੋ ਕਦੇ ਪਾਣੀ ਆਪਣੇ ਆਪ ਤੇ ਪਾ ਥੋੜ੍ਹੀ ਸਕਦਾ, ਉਹ ਤੇ ਡੁਬਕਾ ਹੀ ਲਾਉਂਦਾ ਨਾ, ਉਹਨੂੰ ਮੱਜਨ ਆਖਿਆ ਜਾਂਦਾ। ਤੇ ਜੇ ਏਦਾਂ ਦਾ ਮੱਜਨ ਮਨੁੱਖ ਕਰਦਾ ਹੈ, ਏਦਾਂ ਦਾ ਬਾਹਰੀ ਸਰੋਵਰ ਤੇ ਕਿੰਤੂ ਪਰੰਤੂ ਨਹੀਂ ਹੈ। ਗੁਰੂ ਦੇ ਬਖਸ਼ੇ ਹੋਏ ਗੁਰਧਾਮ ਸਤਿਕਾਰਯੋਗ ਨੇ, ਸਰੋਵਰ ਸਤਿਕਾਰਯੋਗ ਨੇ। ਤੇ ਜੇ ਮਨੁੱਖ ਬਾਹਰੀ ਤੌਰ ਤੇ ਇੰਨਾ ਹੀ ਕਰਦਾ ਹੈ, ਕਰਮ ਕਾਂਡ ਛੱਡਦਾ ਨਹੀਂ, ਤੇ ਮਹਾਰਾਜ ਸਾਹਿਬ ਜੀ ਨੇ ਕਹਿ ਦਿੱਤਾ, ਜਲ ਕੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ, ਮੇਂਢਕ ਨਾਮ ਡੱਡੂ ਦਾ, ਨਿਤ ਨਿਤ ਮੇਂਢਕ ਨਹਾਵੈ। ਕਹਿੰਦੇ ਫਿਰ ਤੇ ਪਿਆਰਾ ਕੋਈ ਫਰਕ ਬਹੁਤਾ ਨਹੀਂ ਆ। ਜੈਸੇ ਮੇਂਢਕ ਤੈਸੇ ਕੋਈ ਨਰ, ਫਿਰ ਫਿਰ ਜੂਨੀ ਆਵੇ, ਕਿਉਂ ਬਦਲਿਆ ਨਹੀਂ। ਇੱਥੇ ਜਿਹੜਾ ਮੱਜਣ ਹੈ, ਇੱਥੇ ਮੱਜਣ ਦਾ ਅਰਥ ਜਿਹੜਾ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੀ ਪ੍ਰਥਾ ਹੈ। ਭੱਟ ਸਾਹਿਬਾਨ ਕਹਿ ਰਹੇ ਨੇ ਕਿ ਮਾਲਕ ਜੀ ਧੰਨ ਗੁਰੂ ਰਾਮਦਾਸ ਸਾਹਿਬ ਜੀ ਆਪ ਜੀ ਦੇ ਸੇਵਕ, ਆਪ ਜੀ ਦੇ ਪਿਆਰੇ, ਕਿਉਂਕਿ ਆਪ ਜੀ ਦਾ ਹਿਰਦਾ ਰੂਪੀ ਸਰੋਵਰ ਸ਼ੁਭ ਗੁਣਾਂ ਨਾਲ ਭਰਿਆ, ਆਪ ਜੀ ਦੀ ਸੰਗਤ ਕਰਕੇ ਸੰਤ ਪਿਆਰੇ ਮਨ ਦਾ ਮੱਜਨ ਕਰਾਉਂਦੇ ਨੇ, ਮਨ ਦਾ ਇਸ਼ਨਾਨ ਕਰਾਉਣਾ। ਵੇਖੋ, ਇੱਕ ਤਨ ਦਾ ਇਸ਼ਨਾਨ ਹੈ, ਪਰ ਅਸਲ ਵਿੱਚ ਗੁਰਮਤਿ ਵਿੱਚ ਮਨ ਦਾ ਇਸ਼ਨਾਨ ਕਰਾਉਣਾ ਬੜਾ ਜ਼ਰੂਰੀ ਹੈ, ਮਨ ਦਾ ਮੱਜਨ ਕਰਨਾ ਬੜਾ ਜ਼ਰੂਰੀ ਹੈ। ਹੁਣ ਵੇਖੋ, ਇੱਥੇ ਵੀ ਤੁਸੀਂ ਸਮਝੋ, ਜੇ ਮਨੁੱਖ ਬਾਹਰ ਹੀ ਇਸ਼ਨਾਨ ਕਰ ਰਿਹਾ ਨਾ, ਉਹ ਬੋਲ ਵੀ ਰਿਹਾ, ਉਹ ਸੁਣ ਵੀ ਰਿਹਾ, ਉਹ ਵੇਖ ਵੀ ਰਿਹਾ। ਤੇ ਜਿਹੜੇ ਗੋਤਾਖੋਰ ਗੋਤਾ ਲਾਉਂਦੇ ਆ ਨਾ, ਜਦੋਂ ਗੋਤਾ ਲੱਗਦਾ ਹੈ, ਉਹ ਨਾ ਉਹਨਾਂ ਨੂੰ ਦਿਖਦਾ ਹੁੰਦਾ ਹੈ, ਨਾ ਸੁਣਦਾ ਹੁੰਦਾ ਹੈ, ਤੇ ਨਾ ਹੀ ਉਹ ਬੋਲ ਸਕਦੇ ਆ, ਕਿਉਂਕਿ ਉਹ ਪਾਣੀ ਵਿੱਚ ਜਦੋਂ ਗੋਤਾ ਲਾਉਂਦੇ ਨੇ, ਉਹਨਾਂ ਦਾ ਸੰਸਾਰ ਤੋਂ ਜਿਹੜਾ ਹੈ ਉਹ ਸੰਸਾਰ ਤੋਂ ਛੁੱਟ ਜਾਂਦੇ ਨੇ, ਭਾਵ ਸੰਸਾਰ ਨਾਲੋਂ ਉਹਨਾਂ ਦਾ ਸੰਬੰਧ ਟੁੱਟ ਜਾਂਦਾ ਹੈ। ਜਿਹੜਾ ਹੁਣ ਬੰਦਾ ਥੱਲੇ ਡੁੱਬਿਆ ਹੋਇਆ, ਉਹਨੂੰ ਆਵਾਜ਼ਾਂ ਮਾਰੀ ਚਲੋ ਨਹੀਂ ਸੁਣਨਗੀਆਂ, ਉਹ ਬੋਲੇਗਾ ਵੀ ਨਹੀਂ, ਉਹ ਵੇਖ ਨਹੀਂ ਸਕੇਗਾ। ਉਹਦਾ ਇੱਕੋ ਹੀ ਧਿਆਨ ਹੋਵੇਗਾ ਵੀ ਜਿਹੜੀ ਚੀਜ਼ ਨੂੰ ਉਹ ਭਾਲ ਰਿਹਾ, ਉਹਦਾ ਫੋਕਸ ਸਾਰਾ ਉੱਥੇ ਹੋਵੇਗਾ, ਉਹ ਸਾਰੀ ਬਾਤ ਉਹਦੀ ਉਸੇ ਤੇ ਕੇਂਦਰਿਤ ਹੋਵੇਗੀ ਵੀ ਜਿਹੜੀ ਚੀਜ਼ ਉੱਥੇ ਡੁੱਬੀ ਹੈ, ਜਿਹਨੂੰ ਉਹ ਭਾਲ ਰਿਹਾ ਹੈ। ਇਸੇ ਪ੍ਰਕਾਰ ਉਹਦਾ ਸੰਸਾਰ ਨਾਲੋਂ ਸੰਬੰਧ ਟੁੱਟ ਜਾਂਦਾ ਹੈ। ਹੁਣ ਇਸੇ ਨੂੰ ਗੁਰਮਤਿ ਵਿੱਚ ਸਮਝੋ, ਇੱਥੇ ਮਹਾਰਾਜ ਨੇ ਮੱਜਨ ਸ਼ਬਦ ਹੀ ਕਿਉਂ ਕਿਹਾ ਹੈ? ਬਾਣੀ 'ਚ ਮੱਜਨ ਸ਼ਬਦ ਬਹੁਤ ਵਾਰੀ ਮਹਾਰਾਜ ਸਾਹਿਬ ਜੀ ਨੇ ਕਿਹਾ ਹੈ। ਮਾਘ ਮਹੀਨੇ ਦੁਬਾਰਾ ਅੱਗੇ ਆ ਜਾਵੇਗਾ, ਉੱਥੇ ਵੀ ਮਹਾਰਾਜ ਨੇ ਤਾਂ ਹੀ ਇਹ ਮੱਜਨ ਸਾਨੂੰ ਕਰਨ ਲਈ ਕਿਹਾ ਹੈ, ਕਿਉਂਕਿ ਆ ਸੰਗਤ ਦੇ ਸਰੋਵਰ ਵਿੱਚ ਬੈਠ ਕੇ ਕਥਾ ਕੀਰਤਨ ਦੇ ਸਮੇਂ ਗੁਰੂ ਕੀ ਸੰਗਤ ਵਿੱਚ ਬੈਠ ਕੇ ਅਸੀਂ ਮਨ ਦਾ ਮੱਜਨ ਕਰਨਾ ਹੈ। ਇੱਥੇ ਆ ਕੇ ਸੰਸਾਰ ਦੇ ਬਾਕੀ ਕਰਮ ਸਾਰੇ ਛੁੱਟ ਜਾਂਦੇ ਆ। ਚਲੋ ਵੱਖਰੀ ਬਾਤ ਹੈ ਕਿ ਮੇਰੇ ਵਰਗਾ ਇੱਥੇ ਬੈਠਾ ਬਾਣੀ ਪੜ੍ਹ ਵੀ ਰਿਹਾ ਹੁੰਦਾ, ਸੁਣ ਵੀ ਰਿਹਾ ਹੁੰਦਾ, ਮਨ ਦੇ ਮੱਜਣ ਲਈ ਯਤਨ ਵੀ ਕਰ ਰਿਹਾ ਹੁੰਦਾ, ਪਰ ਧਿਆਨ ਕਿਤੇ ਹੋਰ ਹੀ ਤੁਰਿਆ ਫਿਰਦਾ ਹੁੰਦਾ। ਉਹਨੂੰ ਮੱਜਨ ਨਹੀਂ ਕਿਹਾ ਜਾ ਸਕਦਾ।
ਅਸਲ ਵਿੱਚ ਗੋਤਾ ਲਾਉਣ ਵਾਲਾ ਹੀ ਉਹਨੂੰ ਹੀ ਮੱਜਣ ਆਖਿਆ ਜਾ ਸਕਦਾ ਹੈ। ਕਿਉਂ? ਗੋਤਾਖੋਰ ਜਿਹੜਾ ਹੈ ਉਹਦਾ ਸੰਸਾਰ ਨਾਲੋਂ ਸਾਰੇ ਸੰਬੰਧ ਟੁੱਟ ਜਾਂਦੇ ਨੇ। ਇਸੇ ਤਰ੍ਹਾਂ ਉਹ ਸੇਵਕ, ਉਹ ਜਗਿਆਸੂ ਜਿਹੜੇ ਗੁਰੂ ਕੀ ਸੰਗਤ ਵਿੱਚ ਬੈਠ ਜਾਂਦੇ ਨੇ ਤੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਬਚਨਾਂ ਨੂੰ ਸੁਣ ਕੇ, ਪਵਿੱਤਰ ਬਾਣੀ ਨੂੰ ਸੁਣ ਕੇ ਮੱਜਨ ਕਰਦੇ ਨੇ ਮਨ ਦਾ, ਪਿਆਰਿਓ ਉਹਨਾਂ ਦਾ ਵੀ ਸੰਸਾਰ ਨਾਲੋਂ ਸੰਬੰਧ ਟੁੱਟ ਜਾਂਦਾ ਹੈ। ਉਹਨਾਂ ਦਾ ਸੰਸਾਰ ਨਾਲ ਸੰਬੰਧ ਨਹੀਂ, ਮੱਜਨ ਕਰਨ ਵਾਲੇ ਸੇਵਕ ਦਾ ਜਿਹੜਾ ਹੈ ਉਹ ਸੰਬੰਧ ਬਾਣੀ ਨਾਲ ਹੋ ਜਾਂਦਾ ਹੈ, ਸੰਸਾਰ ਨਾਲੋਂ ਟੁੱਟ ਜਾਂਦਾ ਹੈ। ਚੁਗਲੀ ਨਿੰਦਾ ਤੋਂ ਬਚ ਜਾਂਦਾ ਹੈ, ਪਰਾਇਆ ਤਨ ਪਰਾਇਆ ਧਨ ਵੇਖਣ ਤੋਂ ਬਚ ਜਾਂਦਾ ਹੈ, ਪਰਾਈ ਨਿੰਦਾ ਕਰਨ ਤੋਂ ਬਚ ਜਾਂਦਾ ਹੈ। ਏਦਾਂ ਜਿਹੜਾ ਮਨ ਕਰਕੇ ਮੱਜਨ ਕਰਦਾ ਨਾ, ਉਹਦਾ ਜਿਹੜਾ ਹੈ ਸੰਸਾਰ ਨਾਲੋਂ ਸੰਬੰਧ ਟੁੱਟ ਜਾਂਦਾ ਹੈ। ਇੱਥੇ ਤਾਂ ਭੱਟ ਸਾਹਿਬਾਨ ਕਹਿੰਦੇ ਨੇ ਪੀਵੇ ਸੰਤ ਕਰੇ ਮਨ ਮੱਜਨ। ਕਹਿੰਦੇ ਧੰਨ ਗੁਰੂ ਰਾਮਦਾਸ ਸਾਹਿਬ ਜੀ, ਆਪ ਜੀ ਦਾ ਹਿਰਦਾ ਐਸੇ ਗੁਣਾਂ ਦੇ ਨਾਲ ਇੱਕ ਸਰੋਵਰ ਦੀ ਤਰ੍ਹਾਂ ਭਰਿਆ ਹੋਇਆ ਹੈ ਤੇ ਰੱਬ ਦੇ ਪਿਆਰੇ ਆਪ ਜੀ ਦੀ ਸੰਗਤ ਕਰਕੇ ਮਨ ਦਾ ਮੱਜਨ ਕਰਦੇ ਨੇ, ਮਨ ਦਾ ਇਸ਼ਨਾਨ ਕਰਦੇ ਨੇ। ਤੇ ਫਿਰ ਕਹਿੰਦੇ ਵੀ ਇਹ ਦਾਤ ਮਿਲਦੀ ਕਿਹਨੂੰ ਆ? ਕਹਿੰਦੇ ਪੁੱਬ ਜਿਨਹੁ ਸੇਵਾ ਕਰੀ ਆ, ਜਿਹਨੇ ਪਿਛਲੇ ਕਰਮ ਵਿੱਚ ਕੋਈ ਸ਼ੁਭ ਸੇਵਾ ਕੀਤੀ ਹੈ। ਕਹਿੰਦੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਇਹ ਮਨ ਦਾ ਮੱਜਨ ਵੀ ਉਹ ਸੰਗਤ ਵਿੱਚ ਆ ਕੇ ਕਰ ਸਕਦੇ ਨੇ। ਵੇਖੋ ਮਹਾਰਾਜ ਨੇ ਬਾਣੀ ਵਿੱਚ ਇੱਦਾਂ ਵੀ ਆਪਾਂ ਨੂੰ ਸਮਝਾ ਦਿੱਤਾ ਹੈ। ਸਾਹਿਬ ਕਹਿੰਦੇ ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਉ। ਵਡਭਾਗੀ ਸਤ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨਾਂ ਭਾਗਾਂ ਤੋਂ ਸੰਗਤ ਦੀ ਪ੍ਰਾਪਤੀ ਨਹੀਂ, ਤੇ ਸੰਗਤ ਦੀ ਪ੍ਰਾਪਤੀ ਤੋਂ ਬਿਨਾਂ ਮਨ ਦਾ ਮੱਜਨ ਨਹੀਂ। ਜੇ ਮਨ ਦਾ ਮੱਜਨ ਨਹੀਂ ਤੇ ਮੈਲ ਦੂਰ ਨਹੀਂ ਹੋਵੇਗੀ। ਜੇ ਮੈਲ ਦੂਰ ਨਾ ਹੋਈ ਤੇ ਗੁਰੂ ਨੂੰ ਪਾ ਨਹੀਂ ਸਕਾਂਗੇ। ਗੱਲ ਤੇ ਇੰਨੀ ਆ ਨਾ, ਜਿਵੇਂ ਬਾਹਰੀ ਸਾਡਾ ਕੱਪੜਾ ਮੈਲਾ ਹੋਵੇ ਕਿਸੇ ਨੂੰ ਚੰਗਾ ਨਹੀਂ ਲੱਗਦਾ, ਜਿਵੇਂ ਬਾਹਰੀ ਸਰੀਰ ਮੈਲਾ ਹੋਵੇ ਕਿਸੇ ਨੂੰ ਚੰਗਾ ਨਹੀਂ ਲੱਗਦਾ, ਬਾਹਰੀ ਕੋਈ ਹੋਰ ਵਸਤੂ ਸਾਡੀ ਮੈਲੀ ਕਿਸੇ ਨੂੰ ਭਾਉਂਦੀ ਨਹੀਂ, ਚੰਗੀ ਨਹੀਂ ਲੱਗਦੀ। ਤੇ ਇਸੇ ਤਰ੍ਹਾਂ ਗੁਰਮਤਿ ਦੇ ਵਿੱਚ ਸਤਿਗੁਰੂ ਜੀ ਨੇ ਬਾਰ-ਬਾਰ ਸਮਝਾਇਆ ਹੈ, ਸਿੱਖਾ ਜੇ ਤੇਰਾ ਮਨ ਮੈਲਾ ਹੈ, ਸੰਗਤ ਵਿੱਚ ਆ ਕੇ ਮਨ ਦਾ ਗੋਤਾ ਹੀ ਨਾ ਲਵਾਇਆ, ਸੰਗਤ ਵਿੱਚ ਆ ਕੇ ਮਨ ਨੇ ਮੱਜਨ ਹੀ ਨਾ ਕੀਤਾ, ਮਨ ਨੇ ਸੰਸਾਰ ਨਾਲੋਂ ਝੂਠੀ ਉਸਤਤ ਨਿੰਦਾ ਨਾਲੋਂ ਸੰਬੰਧ ਹੀ ਨਾ ਤੋੜਿਆ, ਤੇ ਸੱਚ ਜਾਣੀ ਉਸੇ ਤਰ੍ਹਾਂ ਤੇਰਾ ਮਨ ਮੈਲਾ ਹੈ। ਜੇ ਮਨ ਮੈਲਾ ਹੈ, ਜੇ ਬਾਹਰੀ ਤਨ ਦੇ ਮੈਲੇ ਕੱਪੜੇ ਕਿਸੇ ਨੂੰ ਚੰਗੇ ਨਹੀਂ ਲੱਗਦੇ, ਹੋਰ ਕਿਸੇ ਵਿੱਚ ਮੈਲ ਵਿਕਾਰ ਚੰਗਾ ਨਹੀਂ ਲੱਗਦਾ। ਤੇ ਸਤਿਗੁਰੂ ਸਾਹਿਬ ਕਹਿੰਦੇ ਫਿਰ ਇਸੇ ਤਰ੍ਹਾਂ ਮਨ ਮੈਲਾ ਗੁਰੂ ਨੂੰ ਭਾਵੇਗਾ ਨਹੀਂ, ਗੁਰੂ ਨੂੰ ਚੰਗਾ ਨਹੀਂ ਲੱਗੇਗਾ। ਜਿਵੇਂ ਬਾਹਰੀ ਮੈਲ ਆਪਾਂ ਨੂੰ ਚੰਗੀ ਨਹੀਂ ਲੱਗਦੀ, ਤੇ ਮਨ ਮੈਲਾ ਗੁਰੂ ਨੂੰ ਚੰਗਾ ਕਿਵੇਂ ਲੱਗੇਗਾ? ਇਸ ਕਰਕੇ ਮਨ ਦਾ ਮੱਜਨ ਕਰਨਾ ਹੈ, ਮਨ ਦਾ ਇਸ਼ਨਾਨ ਕਰਨਾ ਹੈ, ਗੁਰਬਾਣੀ ਨਾਲ ਜੁੜਨਾ ਹੈ, ਗੁਰੂ ਦੇ ਸ਼ੁਭ ਗੁਣਾਂ ਨਾਲ ਜੁੜਨਾ ਹੈ। ਇੱਥੇ ਤਾਂ ਫਿਰ ਭੱਟ ਜੀ ਕਹਿੰਦੇ ਪੀਵੈ ਸੰਤ ਕਰੇ ਮਨ ਮੱਜਨ, ਪੁੱਬ ਜਨਹੁ ਸੇਵਾ ਕਰੀਆ। ਐ ਧੰਨ ਗੁਰੂ ਰਾਮਦਾਸ ਜੀ, ਇਹ ਮੱਜਨ ਸਮਾਂ ਸੁਭਾਅ ਉਹਨਾਂ ਨੂੰ ਮਿਲਦਾ ਹੈ ਜਿਨ੍ਹਾਂ ਨੇ ਪੂਰਬਲੇ ਕਰਮ, ਪਿਛਲੇ ਕਰਮ ਵਿੱਚ ਤੁਹਾਡੀ ਸੇਵਾ ਕੀਤੀ ਹੈ। ਤੇ ਫਿਰ ਪਿਆਰਿਓ, ਜਿਨ੍ਹਾਂ ਨੂੰ ਇਹ ਸਮਾਂ ਮਿਲਦਾ, ਅਗਲੀ ਕੀ ਬਖਸ਼ਿਸ਼ ਪ੍ਰਾਪਤ ਹੁੰਦੀ ਹੈ? ਕਹਿੰਦੇ ਤਿੰਨ ਭਉ ਨਿਵਾਰ, ਨਿਵਾਰ ਦਾ ਅਰਥ ਲਾਹ ਦੇਣਾ। ਕਹਿੰਦੇ ਉਹਨਾਂ ਦਾ ਤਿੰਨ ਭਉ ਨਿਵਾਰ ਅੰਨ ਭੈ ਪਦ ਦੀਨਾ। ਧੰਨ ਗੁਰੂ ਰਾਮਦਾਸ, ਜਿਨ੍ਹਾਂ ਨੂੰ ਤੁਸੀਂ ਸੰਗਤ ਬਖਸ਼ੀ, ਜਿਨ੍ਹਾਂ ਨੇ ਮਨ ਦਾ ਮੱਜਨ ਕਰ ਲਿਆ, ਉਹਨਾਂ ਦਾ ਆਵਾ ਗਾਉਣ ਵਾਲਾ ਜਿਹੜਾ ਡਰ ਸੀ ਨਿਵਾਰ ਦਿੱਤਾ, ਉਹਨਾਂ ਦਾ ਜਨਮ ਮਰਨ ਦਾ ਡਰ ਤੁਸੀਂ ਲਾਹ ਦਿੱਤਾ। ਅੰਨ ਭਉ ਨਿਵਾਰ ਅੰਨ ਭੈ ਪਦ ਦੀਨਾ, ਅੰਨ ਭੈ ਡਰ ਰਹਿਤ ਐਸੀ ਪਦਵੀ ਮਿਲੀ, ਜਨਮ ਮਰਨ ਦਾ ਜਿਹੜਾ ਦੁੱਖ ਸੀ ਉਹ ਮੁੱਕ ਗਿਆ, ਜਨਮ ਮਰਨ ਦਾ ਡਰ ਮੁੱਕ ਗਿਆ। ਜਿਹਨੂੰ ਬਾਬਾ ਕਬੀਰ ਸਾਹਿਬ ਜੀ ਨੇ ਕਹਿ ਦਿੱਤਾ ਨਾ, ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੂਖ ਰਾਧੇ, ਅਮ ਹਮ ਕਾਹੂ ਕੀ ਕਾਨ ਨ ਕੱਢਦੇ, ਆਪਣੇ ਗੁਰ ਪ੍ਰਸਾਦੇ। ਗੁਰੂ ਦੀ ਕਿਰਪਾ ਨਾਲ ਕਹਿੰਦੇ ਕਾਣ ਹੀ ਨਹੀਂ ਰਹੀ। ਬਾਬਾ ਕਬੀਰ ਸਾਹਿਬ ਕਹਿੰਦੇ ਸੰਸਾਰ ਨਰਕ ਤੋਂ ਡਰਦਾ ਹੈ, ਕੋਈ ਸਵਰਗ ਦੀ ਪ੍ਰਾਪਤੀ ਵਾਸਤੇ ਲੋਭੀ ਹੋਇਆ ਫਿਰਦਾ ਹੈ, ਲਾਲਚ ਕਰਦਾ ਵੀ ਸਵਰਗ ਮਿਲ ਜੇ, ਕੋਈ ਨਰਕ ਤੋਂ ਡਰਦਾ ਕਰ ਰਿਹਾ ਹੈ, ਕੋਈ ਸਵਰਗ ਦੇ ਲਾਲਚ ਕਰਕੇ ਕਰ ਰਿਹਾ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਅਸੀਂ ਦੋਨੋਂ ਹੀ ਰੱਦ ਕਰਦੇ, ਨਰਕ ਵੀ ਤੇ ਸਵਰਗ ਵੀ, ਦੋਨੋਂ ਰੱਦ ਕਰਦੇ। ਕਿਉਂ? ਗੁਰੂ ਸਾਹਿਬ ਜੀ ਦੀ ਕਿਰਪਾ ਵੱਡੀ ਹੈ, ਦਾਤਾ ਜੀ ਦੀ ਬਖਸ਼ਿਸ਼ ਵੱਡੀ ਹੈ। ਇਸ ਕਰਕੇ ਕਹਿੰਦੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ, ਤਿੰਨ ਭਉ ਨਿਵਾਰ, ਆਪਣੇ ਸੇਵਕਾਂ ਦਾ ਜਨਮ ਮਰਨ ਦਾ ਡਰ ਤੁਸੀਂ ਨਿਵਾਰ ਦਿੱਤਾ ਹੈ। ਅਨਭੈ ਪਦ ਦੀਨਾ, ਕਹਿੰਦੇ ਉਹ ਅਨਭੈ ਪਦ ਦੇ ਦਿੱਤਾ ਹੈ, ਉਹ ਅਵਸਥਾ ਦੇ ਦਿੱਤੀ ਹੈ ਜਿਹਦੇ ਨਾਲ ਸ਼ਬਦ ਮਾਤਰ ਤੇ ਉਦਰ ਧਰੇ। ਵੇਖੋ ਹੁਣ ਜਨਮ ਮਰਨ ਕੱਟਿਆ ਕਿਵੇਂ ਜਾਣਾ। ਸਤਿਗੁਰੂ ਆਪਣੇ ਸੇਵਕ ਨੂੰ ਕੀ ਦਿੰਦੇ ਨੇ? ਦੁਨੀਆ ਤੇ ਸੰਸਾਰ ਤੇ ਬਹੁਤ ਕੁਝ ਹੈ, ਕੋਈ ਧਾਗੇ ਨਾਲ ਜੁੜ ਜਾਂਦਾ ਹੈ, ਕੋਈ ਕਹਿ ਦਿੰਦਾ ਵੀ ਮੈਂ ਇਹ ਸ਼ਬਦ ਨਾਲ ਜੁੜ ਗਿਆ। ਇੱਥੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਆਪਣੇ ਸੇਵਕਾਂ ਦਾ ਜਨਮ ਮਰਨ ਕੱਟ ਦਿੰਦੇ ਨੇ, ਅਣਭੈ ਪਦ ਦੀ ਦਾਤ ਬਖਸ਼ਦੇ ਨੇ ਤੇ ਨਾਲ ਬਖਸ਼ਿਸ਼ ਕੀ ਕਰਦੇ ਨੇ? ਸ਼ਬਦ ਮਾਤਰ, ਸ਼ਬਦ ਮਾਤਰ, ਸ਼ਬਦ ਮੰਤਰ ਤੇ ਉਦਰ ਧਰੇ। ਕਹਿੰਦੇ ਸ਼ਬਦ ਦਾ ਮੰਤਰ ਦ੍ਰਿੜ ਕਰਾਉਂਦੇ ਹੋ।
ਕੋਈ ਸ਼ਬਦ ਕੰਨਾਂ ਵਿੱਚ ਫੂਕ ਮਾਰਨ ਵਾਲਾ ਨਹੀਂ, ਇੱਥੇ ਸ਼ਬਦ ਮੰਤਰ ਸਾਡੀ ਬਾਣੀ ਹੈ। ਇੱਥੇ ਸਾਡਾ ਮਹਾਮੰਤਰ ਸਤਿਗੁਰੂ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਹੈ। ਤੇ ਵੇਖੋ, ਜਦੋਂ ਬਾਣੀ ਨੂੰ ਆਪਾਂ ਪੜ੍ਹਾਂਗੇ, ਇੱਥੋਂ ਤੱਕ ਵੀ ਸੱਚੇ ਪਾਤਸ਼ਾਹ ਨੇ ਬਾਣੀ 'ਚ ਕਹਿ ਦਿੱਤਾ ਹੈ, ਕਹਿੰਦੇ ਇਹ ਬਾਣੀ ਮਹਾਮੰਤਰ ਹੈ ਤੇ ਇਹ ਮਨ ਦੇ ਮਾਣ ਨੂੰ ਦੂਰ ਕਰਦੀ ਹੈ, ਮਨ ਦੇ ਹੰਕਾਰ ਨੂੰ ਦੂਰ ਕਰਦੀ ਹੈ। ਤੇ ਗੁਰਮੁਖੋ, ਜਦੋਂ ਮਨ ਦਾ ਹੰਕਾਰ ਨਾਸ਼ ਹੋ ਗਿਆ, ਸਾਰੀ ਮੈਲ, ਕਿਉਂਕਿ ਸਾਰੀ ਜੜ੍ਹ ਹੀ ਹੰਕਾਰ ਹੈ। ਆਵਾਗਮਨ ਦੀ ਜੜ ਵੀ ਹੰਕਾਰ, ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੋਆ, ਹੰਕਾਰ ਕਰਕੇ ਤੇ ਆਉਣਾ ਜਾਣਾ ਬਣਿਆ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਦੀ ਵਰਤਾਏ ਕਲ ਭਟ ਜੀ, ਤਿੰਨ ਕੋ ਅਨਵਾਰ ਅਣਪੈ ਬਦ ਦੀਨਾ, ਸ਼ਬਦ ਮਾਤਰ ਤੇ ਉਦਰ ਧਰੇ। ਕਹਿੰਦੇ ਸ਼ਬਦ ਮੰਤਰ ਸਤਿਗੁਰੂ ਜਿਨ੍ਹਾਂ ਦੀ ਝੋਲੀ ਪਾ ਦਿੱਤਾ, ਉਦਰ ਧਰੇ, ਕਹਿੰਦੇ ਉਹ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ, ਉਹਨਾਂ ਦਾ ਆਵਾਗਮਨ ਮੁੱਕ ਗਿਆ, ਆਵਾਗਮਨ ਤੁਸੀਂ ਨਾਸ਼ ਕਰ ਦਿੱਤਾ। ਫਿਰ ਕਹਿੰਦੇ ਕਵ ਕਲ ਠੱਕਰ ਅਰਦਾਸ ਤਨੇ, ਸਤਿਕਾਰ ਦਿੰਦੇ ਨੇ। ਕਵ ਤੋਂ ਭਾਵ ਹੈ ਕਵੀ ਜੀ, ਕਲ ਤੋਂ ਭਾਵ ਹੈ ਭੱਟ ਕਲ ਜੀ, ਠੱਕਰ ਤੋਂ ਭਾਵ ਹੈ ਸਨਮਾਨਯੋਗ ਸ਼ਬਦ ਹੈ। ਵੇਖੋ, ਅੱਜ ਵੀ ਰਾਜਸਥਾਨ ਦੇ ਵਿੱਚ ਜਿਹਦਾ ਸਨਮਾਨਯੋਗ ਵੱਡਾ ਹੈ ਨਾ, ਉਹਨੂੰ ਠਾਕੁਰ ਕਹਿ ਕੇ ਬੁਲਾਇਆ ਜਾਂਦਾ ਹੈ। ਇਹ ਸਨਮਾਨ ਸ਼ਬਦ ਹੈ, ਸਤਿਕਾਰਤ ਸ਼ਬਦ ਹੈ ਠਾਕੁਰ। ਤੇ ਇੱਥੇ ਠਾਕੁਰ ਸ਼ਬਦ ਵਰਤਿਆ। ਕਹਿੰਦੇ ਧੰਨ ਗੁਰੂ ਰਾਮਦਾਸ ਸਾਹਿਬ ਜੀ ਆਪ ਬੜੇ ਸਨਮਾਨਯੋਗ ਹੋ। ਹਰਦਾਸ ਤਨੇ, ਹਰਦਾਸ ਜੀ ਦੇ ਪੁੱਤਰ ਹੋ, ਤਨੇ ਦਾ ਅਰਥ ਹੈ ਪੁੱਤਰ। ਗੁਰੂ ਰਾਮਦਾਸ ਸਰ ਭਰ ਭਰੇ, ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਮਹਾਰਾਜ ਸਰ ਸਰੋਵਰ ਭਰ, ਐਸੇ ਅੰਮ੍ਰਿਤ ਦੇ ਸਰੋਵਰ ਭਰੇ ਹੋ। ਧੰਨ ਗੁਰੂ ਰਾਮਦਾਸ ਮਹਾਰਾਜ, ਜਿਹੜਾ ਵੀ ਜਗਿਆਸੂ, ਜਿਹੜਾ ਵੀ ਜੀਵ ਤੁਹਾਡੇ ਦਰ ਤੇ ਆ ਜਾਂਦਾ ਹੈ, ਤੁਸੀਂ ਐਸੇ ਭਰੇ ਹੋਏ ਸਰੋਵਰ ਹੋ, ਜਿਹੜਾ ਖਾਲੀ ਝੋਲੀ ਲੈ ਕੇ ਆ ਜਾਂਦਾ ਹੈ ਉਹਦੀ ਝੋਲੀ ਤੁਸੀਂ ਭਰ ਦਿੰਦੇ ਹੋ। ਧੰਨ ਗੁਰੂ ਰਾਮਦਾਸ ਮਹਾਰਾਜ, ਜਿਹੜਾ ਖਾਲੀ ਝੋਲੀ ਵਾਲਾ ਆਉਂਦਾ ਹੈ, ਆਪ ਜੀ ਐਸੇ ਸਰ ਹੋ, ਐਸੇ ਸਰੋਵਰ ਭਰੇ ਹੋ, ਜਿਹੜਾ ਵੀ ਖਾਲੀ ਝੋਲੀ ਲੈ ਕੇ ਆਵੇ ਉਹਦੀ ਝੋਲੀ ਵਿੱਚ ਧੰਨ ਗੁਰੂ ਰਾਮਦਾਸ ਸਾਹਿਬ ਜੀ ਆਪ ਦਾਤ ਬਖਸ਼ਿਸ਼ ਕਰ ਦਿੰਦੇ ਹੋ। ਕਉ ਕਲ ਠੱਕਰ ਅਰਦਾਸ ਤਨੇ ਗੁਰੂ ਰਾਮਦਾਸ ਸਰ ਅਪਰ ਭਰੇ। ਤੇ ਗੁਰਮੁਖੋ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਦਰ ਐਸਾ ਹੈ, ਉਹਦਾ ਘਰ ਐਸਾ ਹੈ। ਵੇਖੋ ਕਿਤੇ ਬਾਬਾ ਆਦਮ ਜੀ ਨੇ ਵੀ ਸੇਵਾ ਕੀਤੀ ਹੈ। ਸਰਦੀ ਦੀ ਰੁੱਤ ਸੀ, ਲੱਕੜਾਂ ਬਾਲ ਕੇ ਧੂਣੇ ਲਾ ਕੇ ਸੰਗਤ ਜ਼ਿਆਦਾ ਆ ਗਈ, ਸਾਰੀ ਰਾਤ ਲੱਕੜਾਂ ਬਾਲਦੇ ਰਹੇ, ਸੰਗਤ ਨੂੰ ਠੰਡ ਤੋਂ ਸਰਦੀ ਤੋਂ ਬਚਾਉਂਦੇ ਰਹੇ। ਤੇ ਗੁਰਮੁਖੋ ਉਮਰ ਬੜੀ ਹੋ ਚੁੱਕੀ ਸੀ, ਅੱਧ ਤੋਂ ਵੱਧ ਉਮਰ ਹੋ ਚੁੱਕੀ ਸੀ। ਜਦੋਂ ਗੁਰੂ ਰਾਮਦਾਸ ਜੀ ਪਾਤਸ਼ਾਹ ਮਹਾਰਾਜ ਨੂੰ ਪਤਾ ਲੱਗਿਆ ਨਾ ਵੀ ਕੌਣ ਹੈ, ਇੰਨੀ ਸੇਵਾ ਸੰਗਤ ਦੀ ਕਿਹਨੇ ਕੀਤੀ ਹੈ, ਤੇ ਦੱਸਣ ਵਾਲਿਆਂ ਨੇ ਭਾਈ ਆਦਮ ਜੀ ਦਾ ਨਾਮ ਲਿਆ। ਆ ਮਾਲਵੇ ਦੇ ਇਲਾਕੇ ਦੇ ਰਹਿਣ ਵਾਲੇ ਸੀ। ਗੁਰੂ ਸਾਹਿਬ ਜੀ ਦੇ ਕੋਲ ਹਾਜ਼ਰੀਨ ਹੋਏ। ਮਹਾਰਾਜ ਸਾਹਿਬ ਜੀ ਨੇ ਕਿਹਾ ਵੀ ਕੋਈ ਭਾਵਨਾ, ਕੋਈ ਇੱਛਾ। ਹੁਣ ਸੰਗਤ ਬੈਠੀ ਸੀ ਤੇ ਗੁਰਮੁਖੋ ਅੱਧ ਤੋਂ ਵੱਧ ਉਮਰ ਹੋ ਚੁੱਕੀ ਸੀ, ਮੰਗ ਨਾ ਸਕੇ, ਮੰਗ ਨਾ ਸਕੇ। ਜ਼ਿਆਦਾ ਧਨ ਬਹੁਤ ਸੀ, ਪੁੱਤਰ ਦੀ ਇੱਛਾ ਸੀ ਵੀ ਹੁਣ ਸੰਗਤ ਵਿੱਚ ਕੀ ਕਹੀਏ, ਮਹਾਰਾਜ ਨੂੰ ਕਿੱਦਾਂ ਦੱਸੀਏ ਵੀ ਮਹਾਰਾਜ ਸਾਡੇ ਘਰ ਔਲਾਦ ਨਹੀਂ, ਕਿੱਦਾਂ ਕਹੀਏ। ਦੋਨੋਂ ਜੀ ਬੈਠੇ ਨੇ ਤੇ ਸੱਚੇ ਪਾਤਸ਼ਾਹ ਮਹਾਰਾਜ ਪੁੱਛਦੇ ਆ, ਪਰ ਅਖੀਰ ਆਪ ਹੀ ਮਹਾਰਾਜ ਕਹਿਣ ਲੱਗੇ, ਕਹਿੰਦੇ ਵੀ ਜਿਹੜੀ ਇੱਛਾ ਹੈ ਪੁੱਤਰ ਦੀ ਦਾਤ ਸਾਹਿਬ ਕਹਿੰਦੇ ਸਾਡੇ ਘਰ ਵਿੱਚੋਂ ਮਿਲੇਗੀ, ਇੱਕ ਪੁੱਤਰ ਦੀ ਦਾਤ ਮਿਲੇਗੀ, ਤੁਹਾਡੇ ਕਰਮਾਂ ਵਿੱਚ ਨਹੀਂ, ਪਰ ਅਸੀਂ ਆਪਣੇ ਖਾਤੇ ਵਿੱਚ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿੰਦੇ ਭਾਈ ਆਦਮ ਜੀ ਤੁਹਾਡੀ ਸੇਵਾ ਤੋਂ ਖੁਸ਼ ਹੋ ਕੇ ਬਖਸ਼ਦੇ ਆ, ਪਰ ਨਾਮ ਕੀ ਰੱਖਣਾ ਹੈ? ਨਾਮ ਭਾਈ ਭਗਤੂ ਰੱਖਣਾ ਹੈ। ਭਾਈ ਭਗਤੂ ਆ ਦੇਖੋ ਦੇ ਨਾਲ ਭਾਈ ਭਗਤੂ ਨਾਮ ਰੱਖਣਾ ਹੈ। ਤੇ ਗੁਰਮੁਖੋ ਅੱਧ ਤੋਂ ਵੱਧ ਉਮਰ ਹੋ ਚੁੱਕੀ ਸੀ ਤੇ ਉਸ ਸਮੇਂ ਫਿਰ ਬੇਨਤੀ ਕੀਤੀ, ਭਾਵੇਂ ਕਿ ਮੰਗ ਨਹੀਂ ਸਕੇ, ਪਰ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ ਤੇ ਭਾਈ ਭਗਤੂ ਜੀ ਦਾ ਜਨਮ ਹੋਇਆ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਵੀ ਉਹ ਸੇਵਾ ਕਰਦੇ ਰਹੇ। ਲੰਮਾ ਸਮਾਂ ਉਹਨਾਂ ਨੇ ਫਿਰ ਗੁਰੂ ਸਾਹਿਬਾਂ ਦੇ ਜੀਵਨ ਕਾਲ ਵਿੱਚ ਸੇਵਾਵਾਂ ਨਿਭਾਈਆਂ। ਇੱਥੇ ਤਾਂ ਕੱਲ ਭੱਟ ਜੀ ਕਹਿ ਰਹੇ ਨੇ, ਧੰਨ ਗੁਰੂ ਰਾਮਦਾਸ ਮਹਾਰਾਜ ਆਪ ਐਸੇ ਸਰ ਐਸੇ ਭਰੇ ਹੋਏ ਸਰੋਵਰ ਹੋ, ਜਿਹੜਾ ਖਾਲੀ ਝੋਲੀ ਲੈ ਕੇ ਆਪ ਜੀ ਦੇ ਦਰ ਤੇ ਆਉਂਦਾ ਹੈ, ਸਤਿਗੁਰੂ ਉਹਨਾਂ ਦੀਆਂ ਝੋਲੀਆਂ ਧੰਨ ਗੁਰੂ ਰਾਮਦਾਸ ਮਹਾਰਾਜ ਆਪ ਭਰ ਦਿੰਦੇ ਹੋ। ਤਾਂ ਇੱਥੇ ਕਿਹਾ ਕਉ ਕਲ ਠੱਕਰ ਅਰਦਾਸ ਤਨੇ ਗੁਰੂ ਰਾਮਦਾਸ ਸਰ ਭਰ ਭਰੇ, ਆਪ ਭਰੇ ਹੋਏ ਹੋ।
ਕਿ ਗੁਰਮੁਖੋ, ਜਿਹੜਾ ਭਰਿਆ ਹੋਇਆ ਉਹ ਉਹੀ ਕੁਝ ਦੇ ਸਕਦਾ ਹੈ, ਜਿਹੜਾ ਆਪ ਉਹਨਾਂ ਆਪ ਖਾਲੀ ਉਹ ਕਿਸੇ ਨੂੰ ਕੀ ਦੇ ਸਕਦਾ ਹੈ। ਆਪਾਂ ਵਸਤੂ ਤੇ ਉਹੀ ਕਿਸੇ ਨੂੰ ਦੇ ਸਕਦੇ ਜਿਹੜੀ ਆਪਣੇ ਪਾਸ ਹੋਵੇ, ਤੇ ਜਿਹੜੀ ਆਪਣੇ ਪਾਸ ਨਹੀਂ ਹੈ ਉਹ ਵਸਤੂ ਆਪਾਂ ਨਹੀਂ ਦੇ ਸਕਦੇ। ਇਸ ਪ੍ਰਕਾਰ ਸਤਿਗੁਰੂ ਜੀ ਦੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਹੈਗਾ ਵਾ, ਪਰ ਮਿਲਦਾ ਉਹਨੂੰ ਜਿਸ ਦੇਹ ਸੋ ਪਾਵੇ, ਜਿਹਨੂੰ ਤੂੰ ਕਿਰਪਾ ਕਰਦਾ ਹੈ, ਜਿੱਥੇ ਤੂੰ ਮਿਹਰ ਕਰਦਾ ਹੈ, ਪ੍ਰਾਪਤੀ ਸਤਿਗੁਰੂ ਜੀ ਉਹਨਾਂ ਨੂੰ ਹੁੰਦੀ ਹੈ। ਸਤਿਗੁਰੂ ਰਹਿਮਤ ਕਰਨ। ਗੁਰਮੁਖੋ, ਇਹ ਅਰਦਾਸ ਹੈ, ਇਹ ਬੇਨਤੀ ਹੈ, ਸਤਿਗੁਰੂ ਜੀ ਆਪ ਖਾਲੀਆਂ ਦੀ ਝੋਲੀ ਭਰਦੇ ਹੋ। ਧੰਨ ਗੁਰੂ ਰਾਮਦਾਸ ਮਹਾਰਾਜ ਇਸੇ ਤਰ੍ਹਾਂ ਕਿਰਪਾ ਕਰਕੇ ਸਰਬੱਤ ਦੀ ਝੋਲੀ ਭਰਿਓ। ਇਹ ਦੂਜੇ ਸਵਈਏ ਦੀ ਇੱਥੇ ਸਮਾਪਤੀ ਹੋਈ ਹੈ। ਤੀਸਰੇ ਸਵਈਏ ਵਿੱਚ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੀ ਸਿਫਤ ਵਡਿਆਈ ਆਪ ਜੀ ਨੇ ਸ਼ਰਵਣ ਕਰਨੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਹ ਸਬੱਬ ਇਹ ਸੁਭਾਗ ਇਸੇ ਤਰ੍ਹਾਂ ਪ੍ਰਾਪਤ ਹੁੰਦਾ ਰਹੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।